ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਜੇਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਅੱਜ ਬਾਈ ਦੀ ਇੱਕ ਗਾਂ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਿੰਕੂ, ਪਿੰਡ ਰਾਜਨ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਛਿਹੱਤਰ ਅੱਠ ਉੱਨੀ ਇਕਿਆਸੀ ਸੱਤ ਸੌ ਪੰਜਾਹ।
ਠੀਕ ਆ ਬਾਈ, ਕੱਲ ਜਿਹੜੀ ਵੀਡੀਓ ਪਾਈ ਵਗ ਗਿਆ ਮਾਲ ਜੀ?
ਹਾਂ ਵੀਰੇ, ਵਗ ਗਈ।
ਠੀਕ ਆ ਜੀ। ਸੂਆ ਬਾਈ ਕਿੰਨਵਾਂ ਸੂਈ ਹੈ ਜੀ?
ਪਹਿਲਾ ਹੀ ਆ ਵੀਰੇ, ਮੂੰਹ ਚਾਰ ਦੰਦ।
ਮੂੰਹ ਤੋਂ ਚਾਰ ਦੰਦ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਵੀਰੇ ਇਹਨੂੰ ਹੋ ਗਏ ਡੇਢ ਕੁ ਮੰਥ, ਵੱਛੀ ਸੀ, ਵੱਛੀ ਅਗਲਿਆਂ ਨੇ ਦਿੱਤੀ ਨਹੀਂ।
ਠੀਕ ਆ, ਰੱਖ ਲਈ ਜੀ।
ਹਾਂ ਵੀਰੇ, ਕੋਈ
ਠੀਕ ਹੈ, ਤੇ ਹੁਣ ਆਪਾਂ ਤੋਕੜ ਮੰਨ ਕੇ ਦੇਣੀ ਆ?
ਤੋਕੜ ਮੰਨ ਕੇ ਦੇਣੀ।
ਠੀਕ ਆ ਬਾਈ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ ਸੱਤ ਕਿਲੋ ਕੰਡੇ ਵਾਲਾ ਤਿਆਰ ਆ।
ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਕਰ ਲੈ ਵੀਰੇ, ਸੀਲ ਸੂਲ।
ਠੀਕ ਹੈ ਜੀ, ਸੀਲ ਸਲੱਗ ਪੂਰੀ ਆ, ਥਣਾਂ ਦੇ ਸਾਈਜ਼ ਸੋਹਣੇ ਆ। ਇੱਕ ਉਹ ਮਾੜੀ ਜੀ ਬੂਬੀ ਜੀ ਵੈਸੇ ਹੀ ਆ ਜੀ?
ਹਾਂ ਹਾਂ ਬਾਈ, ਚੱਲਦੀ ਨਹੀਂ।
ਠੀਕ ਹੈ ਜੀ, ਵੈਸੇ ਹੀ ਆ ਉਹ ਇੱਕ ਮਾੜੀ ਜੀ ਥਣ ਦੇ ਨਾਲ ਉਹਦਾ ਸੁਰਾਖ ਵੀ ਨਹੀਂ ਹੋਣਾਗਾ। ਬਾਕੀ ਸੂਆ ਪਹਿਲਾਂ ਆ, ਛੋਟੇ ਛੋਟੇ ਸਿੰਗ ਮਾਰਦੀ ਮੂਰਤੀ ਤਾਂ ਨਹੀਂ ਬਾਈ?
ਨਹੀਂ, ਬਾਈ ਯਾਰ।
ਸੀਲ ਸਲੱਗ ਪੂਰੀ ਆ, ਪੂਛ ਚੱਕ ਕੇ ਖੜ ਗਈ ਕਰਮ ਵਾਲੀ, ਤੋਰ ਕੇ ਦਿਖਾ ਦੀ ਵੀਰ। ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਆ। ਬਾਈ ਕਹਿੰਦਾ ਵੱਛੀ ਅਗਲੇ ਨੇ ਰੱਖ ਲਈ ਜੀ, ਡੇਢ ਕੁ ਮੰਥ ਹੋਇਆ ਸੀ ਸੂਈ ਨੂੰ। ਹੁਣ ਆਪਾਂ ਤੋਕੜ ਮੰਨ ਕੇ ਦੇਣੀ ਆ। ਜਿਹੜਾ ਨੈਟ ਦੁੱਧ ਤਿਆਰ ਆ ਉਹ ਸੱਤ ਕਿਲੋ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਟਾਈਮ ਚਵਾਈ ਕਰ ਲਿਓ। ਬਾਕੀ ਵਜਨ ਵਜੂਦ ਦੀ ਪੂਰੀ ਚੰਗੀ ਆ ਜੀ। ਥਣ ਆਪਾਂ ਨੇੜੇ ਤੋਂ ਦਿਖਾ ਦਿੰਨੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਸੋਹਣਾ ਥਣ ਆ ਜੀ, ਕੱਲਾ ਕੱਲਾ ਨਿਖੜਮਾ। ਬਾਕੀ ਸਭੀ ਬਲੀ ਚੰਗੀ ਆ। ਦੁੱਧ ਅੱਗੇ ਤੁਹਾਡੀ ਸੇਵਾ ਦਾ ਜਿਹੜਾ ਬਾਈ ਦੇ ਘਰੇ ਤਿਆਰ ਆ ਸੱਤ ਕਿਲੋ ਆ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਮੁੱਲ ਬਾਈ ਇਹਦਾ?
ਮੁੱਲ ਵੀਰੇ ਜਾਇਜ਼ ਜੀ, ਅਠਾਰਾਂ ਹਜ਼ਾਰ ਰੁਪਏ।
ਹੋ ਜੂ ਮਾਨਤਾ ਨੇ?
ਮਾਨਤਾ ਨੇ ਦੁੱਧ ਇਹ ਵਧੂਗੀ ਵੀਰੇ ਉੱਜੀ ਸੇਵਾ ਤੇ ਨਾਰਮਲ ਸੇਵਾ ਤੋਂ।
ਠੀਕ ਹੈ ਜੀ।
ਚਿੱਚੜ ਅਸੀਂ ਲਾਏ ਆਏ ਬਥੇਰੇ।
ਅੱਛਾ, ਚਿੱਚੜ ਚੁੱਚੜ ਲੱਗੇ ਸੀ, ਸੇਵਾ ਗੌਰ ਘੱਟ ਸੀ। ਬਾਈ ਕਹਿੰਦਾ ਜਿਨ੍ਹਾਂ ਦੇ ਘਰੋਂ ਆਈ ਆ। ਸੱਤ ਕਿਲੋ ਅੱਜ ਦਾ ਦੁੱਧ ਆ, ਅਠਾਰਾਂ ਹਜ਼ਾਰ ਮੁੱਲ ਆ। ਦੁੱਧ ਅੱਗੇ ਜੇ ਸੇਵਾ ਵੱਧ ਹੋ ਗਈ ਤਾਂ ਵੱਧ ਜੂਗੀ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ, ਬਾਈ ਨਾਲ ਕਨੈਕਟ ਕਰ
ਇੱਕ ਵੀਰੇ ਹਾਂ, ਕਿਨੇ ਪਸ਼ੂ ਲੈਣਾ ਸਿਰਫ ਉਹੀ ਸਾਈ ਪਾਵੇ ਹਜ਼ਾਰ ਰੁਪਇਆ।
ਠੀਕ ਹੈ।
ਹਜ਼ਾਰ ਤੋਂ ਘੱਟ ਕੋਈ ਸਾਈ ਨਾ ਪਾਵੇ, ਫੇਰ ਨਾ ਭੈਣ ਬਾਈ ਗੁੱਸਾ ਕਰੇ।
ਠੀਕ ਹੈ ਜੀ।
ਸਾਈ ਸਾਡੀ ਮੋੜ ਦੇਣੀ।
ਠੀਕ ਹੈ ਜੀ। ਇੱਕ ਬਾਈ ਦੀ ਬੇਨਤੀ ਆ ਬਈ ਜਿਹਨੂੰ ਪਸ਼ੂ ਪਸੰਦ ਆਉਂਦਾ ਹੈ, ਬਾਈ ਕਹਿੰਦਾ ਹਜ਼ਾਰ ਰੁਪਏ ਤੋਂ ਘੱਟ ਕੋਈ ਸਾਈ ਨਾ ਪਾਵੇ ਤੇ ਆਪਦਾ ਦੋ ਵਾਰੀ ਵੀਡੀਓ ਸਹੀ ਤਰ੍ਹਾਂ ਵੇਖ ਕੇ ਫੇਰ ਸਾਈ ਪਾਵੇ। ਬਾਕੀ ਜਿੰਨਾ ਦੁੱਧ ਦੱਸਿਆ ਉਹਨਾਂ ਤਿਆਰ ਹੋਊਗਾ, ਬਾਈ ਦੇ ਘਰੇ ਚਵਾਈ ਕਰ ਸਕਦੇ ਆ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ।